ਹਾਂਜੀ, ਕਿਵੇਂ ਹੋ ਸਾਰੇ? ਅੱਜ ਅਸੀਂ ਖੜੇ ਆ ਇੱਕ ਡੈਮ ਤੇ, ਇਹਦਾ ਨਾਮ ਆ ਵੋਂਗੋਂਗ। ਇਹ ਡੈਮ ਜਿਹੜਾ ਵਾ ਉੱਨੀ ਸੌ ਪਚੱਤਰ ਸਨ ਦੇ ਵਿੱਚ ਜਿਹੜਾ ਇਹ ਤਿਆਰ ਕੀਤਾ ਗਿਆ ਸੀ, ਇੱਕ ਛੋਟੇ ਜਿਹੇ ਰੂਪ ਦੇ ਵਿੱਚ, ਇੱਕ ਕੰਕਰੀਟ ਦੀ ਪਾਈਪ ਦੇ ਨਾਲ ਜਿਹੜਾ ਪਹਾੜਾਂ ਤੋਂ ਪਾਣੀ ਲੈ ਕੇ ਤੇ ਇਸ ਡੈਮ 'ਚ ਪਾਇਆ ਗਿਆ ਸੀ, ਕਿਉਂਕਿ ਉਸ ਸਮੇਂ ਦੇ ਵਿੱਚ ਪਾਣੀ ਦੀ ਜਿਹੜੀ ਕਿੱਲਤ ਹੈ ਇੱਥੇ ਬਹੁਤ ਜ਼ਿਆਦਾ ਜਿਹੜੀ ਆ ਗਈ ਸੀ। ਅਸੀਂ ਖੜੇ ਹਾਂ perth australia ਦੇ ਵਿੱਚ, ਜਿਹਨੂੰ ਆਪਾਂ ਵੈਸਟਰਨ australia ਵੀ ਕਹਿ ਦਿੰਦੇ ਹਾਂ। ਆਓ ਤੁਹਾਨੂੰ ਉਸ ਡੈਮ ਦੀ ਝਾਤੀ ਮਰਾਉਣਾ, ਜਿਹਦੇ ਵਿੱਚ ਸੱਠ ਬਿਲੀਅਨ ਲੀਟਰ ਦੀ ਕਪੈਸਿਟੀ ਆ ਅੱਜ ਦੀ ਡੇਟ ਦੇ ਵਿੱਚ, ਤੇ ਪਾਣੀ ਕ੍ਰਿਸਟਲ ਸਾਫ਼, ਤੇ ਤੁਸੀਂ ਕਲੀਅਰ ਰੰਗ ਦੇਖੋਗੇ ਵੀ ਪਾਣੀ ਦਾ ਅਸਲੀ ਰੰਗ ਹੁੰਦਾ ਕੀ ਆ। ਤੇ ਆਓ ਤੁਹਾਨੂੰ ਝਾਤੀ ਮਰਾਉਣਾ, ਤੇ ਵੀਡੀਓ ਦੇ ਅੰਤ ਤੱਕ ਬਣੇ ਰਹੋ ਤੇ ਦੇਖਿਓ ਨਜ਼ਾਰਾ ਜਿਵੇਂ ਸਵਰਗਾਂ ਦਾ ਝੂਟਾ ਹੁੰਦਾ। ਆਓ ਤੁਹਾਨੂੰ ਪੂਰੀ ਗੱਲਬਾਤ ਦਿਖਾਉਂਦੇ ਆ। ਜਿਹੜਾ ਇਹ ਡੈਮ ਆ, ਜਿਹੜੀ ਇੱਥੇ ਦੀ ਵਾਟਰ ਕਾਰਪੋਰੇਸ਼ਨ ਆ ਕਾਰਪੋਰੇਸ਼ਨ ਆ ਉਹ ਇਹਨੂੰ ਜਿਹੜਾ ਹੈਂਡਲ ਕਰਦੀ ਆ। ਇਹ ਪਾਣੀ ਹੈਗਾ ਪੀਣ ਯੋਗ। ਪਹਿਲਾਂ ਦ੍ਰਿਸ਼ ਦੇਖੋ ਤੁਸੀਂ, ਬਾਕੀ ਗੱਲਾਂ ਦੀਆਂ ਗੱਲਾਂ। ਸੱਠ ਬਿਲੀਅਨ ਲੀਟਰ ਦੀ ਪਾਣੀ ਦੀ ਕਪੈਸਿਟੀ ਦੇ ਨਾਲ ਬਣਿਆ ਹੋਇਆ ਇਹ ਡੈਮ ਆ। ਦੇਖੋ ਤੁਸੀਂ ਖੂਬਸੂਰਤੀ ਜਿਹੜੀ ਆ ਉਹ ਤੁਸੀਂ ਨਿਗਾਹ ਮਾਰੋ ਤੇ ਦੇਖੋ ਇਹਨਾਂ ਮੁਲਕਾਂ ਦੀਆਂ ਗੱਲਾਂ ਬਾਤਾਂ, ਕਿੰਨੇ ਜ਼ਬਰਦਸਤ ਜਿਹੜੇ ਸਿਸਟਮ ਤਿਆਰ ਕੀਤੇ ਆ। ਠੀਕ ਆ ਜੀ। ਇਹ ਜਿਹੜਾ ਪਾਣੀ ਆ, ਇਹ ਪਹਾੜਾਂ ਤੋਂ, ਜਿਹੜੇ ਪਹਾੜ ਆ, ਦੂਰ ਦੂਰ ਤੱਕ ਪਹਾੜ ਆ, ਉਹਨਾਂ ਦੇ ਵਿੱਚ ਕੱਟ ਕੇ ਬਣਾਇਆ ਗਿਆ ਵਾ, ਤੇ ਜਿਹੜਾ ਪਹਾੜਾਂ ਦਾ ਪਾਣੀ ਜਿਹੜਾ ਵਾ ਉਹ ਰਿੜ ਕੇ ਇਹਦੇ ਵਿੱਚ ਆਉਂਦਾ ਵਾ, ਤੇ ਉਸ ਤੋਂ ਬਾਅਦ ਜਿਹੜਾ ਪਾਣੀ ਇਹ ਸਟੋਰ ਕੀਤਾ ਜਾਂਦਾ ਵਾ। ਅੱਗੇ ਦੱਸਿਆ ਸੱਠ ਬਿਲੀਅਨ ਲੀਟਰ ਦੀ ਕਪੈਸਿਟੀ ਆ। ਤੇ ਦੇਖੋ ਜਰਾ ਪਾਣੀ ਦਾ ਰੰਗ ਦੇਖੋ ਤੁਸੀਂ ਜਰਾ, ਕ੍ਰਿਸਟਲ ਕਲੀਅਰ ਸਾਫ਼ ਰੰਗ ਆ, ਕੋਈ ਇਹ ਚ ਗੰਦ ਨਹੀਂ, ਕੋਈ ਮੰਦ ਨਹੀਂ, ਕੋਈ ਇੱਕ ਕਿਸੇ ਕਿਣਕਾ ਵੀ ਕੋਈ ਗੰਦਗੀ ਦਾ ਨੇੜੇ ਤੇੜੇ ਦੇ ਹੈ ਨਹੀਂ। ਦੇਖੋ ਤੁਸੀਂ, ਦੇਖੋ ਕੁਦਰਤ ਦੇ ਨਾਲ ਗੱਲਬਾਤ ਕਿੰਨੀ ਜ਼ਬਰਦਸਤ ਆ। ਜਿੰਨਾ ਵੀ ਮੀਂਹਾਂ ਦਾ ਪਾਣੀ ਆ, ਇਹਨਾਂ ਪਹਾੜਾਂ ਦੇ ਉੱਪਰ ਮੀਂਹ ਪੈਂਦੇ ਆ ਤੇ ਉਹ ਪਹਾੜੀ ਪਾਣੀ ਰਿੜ ਕੇ ਜਿਹੜਾ ਵਾ ਉਹ ਇੱਥੇ ਆਉਂਦਾ ਵਾ, ਤੇ ਕੁਛ ਨਦੀਆਂ ਦਾ ਦੱਸਦੇ ਆ ਵੀ ਪਾਣੀ ਜਿਹੜਾ ਵਾ, ਨਹਿਰਾਂ ਦਾ ਵੀ ਪਾਣੀ ਜਿਹੜਾ ਵਾ ਉਹ ਇਹਦੇ ਨਾਲ ਜਿਹੜਾ ਇੱਥੇ ਵਿੱਚ ਮਰਜ ਕੀਤਾ ਜਾਂਦਾ ਵਾ, ਤੇ ਪਾਣੀ ਜਿਹੜਾ ਇਹ ਪੀਣ ਯੋਗ ਕੀਤਾ ਜਾਂਦਾ ਵਾ। ਦੇਖੋ ਜ਼ਬਰਦਸਤ ਵਿਊ, ਦੱਸਿਓ ਗੱਲਬਾਤ ਕਿਵੇਂ ਆ। ਵੈਸਟਰਨ australia, ਜਿਹਨੂੰ ਪਰਥ ਕਹਿ ਦਿੰਦੇ, ਉਹਦੇ ਸਾਊਥ ਦੇ ਵਿੱਚ ਜਿਹੜਾ ਇਹ ਜਿਹੜਾ ਇਹ ਡੈਮ ਆ। ਤੇ ਆਹ ਦੇਖੋ ਲੱਗੇ ਹੋਏ ਬੋਰਡ, ਤੁਸੀਂ ਪੜ੍ਹ ਸਕਦੇ ਆ। ਇੱਕ ਲਾਗੇ ਇੱਕ ਲਫਾਫਾ ਵੀ, ਕੋਈ ਛੋਟਾ ਕਿਣਕਾ ਵੀ ਗੰਦ ਦਾ ਹੈ ਨਹੀਂ। ਆਹ ਪੁਲ ਬਣਿਆ ਹੋਇਆ ਵਾ, ਤੇ ਦੇਖੋ ਤੁਸੀਂ ਗੱਲਬਾਤ ਕਿੰਨੀ ਜ਼ਬਰਦਸਤ ਆ।
ਆਲੇ ਦੁਆਲੇ ਜੰਗਲ ਆ, ਦੇਖੋ ਤੁਸੀਂ, ਸੰਘਣੇ ਜੰਗਲ ਆ, ਰੁੱਖ ਲੱਦੇ ਹੋਏ ਹਰ ਇੱਕ ਚੂਰ, ਤੇ ਵਿੱਚ ਬਿਲਕੁਲ ਨੀਲਾ ਪਾਣੀ ਆ। ਦੇਖੋ ਪਾਣੀ, ਸਾਫ਼ ਪਾਣੀ, ਪੀਣ ਯੋਗ ਪਾਣੀ ਆ ਇਹ। ਪਰ ਕਿਸੇ ਨੂੰ ਇਜਾਜ਼ਤ ਨਹੀਂ ਇਹਨੂੰ ਟੱਚ ਕਰਨ ਦੀ, ਇਹਦੇ ਨੇੜੇ ਜਾਣ ਦੀ। ਸਖਤਾਈ ਬਹੁਤ ਆ, ਤਾਂਹੀਓ ਇਹ ਮੁਲਕ ਕਾਮਯਾਬ ਆ। ਲੋਕ ਇੱਥੇ ਕਹਿਣਾ ਮੰਨਦੇ ਆ ਤੇ ਕਾਨੂੰਨ ਦੀ ਪਾਲਣਾ ਕਰਦੇ ਤੇ ਕਾਨੂੰਨ ਲੋਕਾਂ ਦੀ ਰੱਖਿਆ ਕਰਦੇ ਆ। ਇਹ ਸੀ ਵੋਂਗੋਂਗ ਡੈਮ, ਸੱਠ ਬਿਲੀਅਨ ਲੀਟਰ ਦੀ ਪਾਣੀ ਦੀ ਕਪੈਸਿਟੀ ਦੇ ਨਾਲ ਇਹ ਤਿਆਰ ਕੀਤਾ ਹੋਇਆ, ਤੇ ਇਹ ਮੀਂਹਾਂ ਦਾ ਪਾਣੀ ਜਿਹੜਾ ਵਾ ਉਹ ਲੋਕਾਂ ਨੂੰ ਪੀਣ ਨੂੰ ਦਿੱਤਾ ਜਾਂਦਾ ਵਾ। ਤੇ ਦੂਸਰੇ ਪਾਸੇ ਆ ਆ ਗਿਆ ਪੁਲ, ਤੇ ਆਓ ਦੂਸਰੇ ਪਾਸੇ ਦੇਖੋ ਜੰਗਲ, ਜ਼ਿੰਦਗੀ ਦਾ ਆਨੰਦ ਦੇਖੋ। ਇਹ ਦੂਸਰਾ ਪਾਸਾ ਵਾ ਪੁਲ ਦੇ, ਇੱਕ ਪਾਸੇ ਪਾਣੀ ਜਿਹਨੂੰ ਕਹਿੰਦੇ ਧਰਤੀ ਦਾ ਸਵਰਗ ਆ ਬਈ, ਤੇ ਦੂਜੇ ਪਾਸੇ ਆਲੇ ਦੁਆਲੇ ਜੰਗਲ ਹੈਗਾ ਹੀ ਹੈਗਾ, ਤੇ ਦੂਸਰੇ ਪਾਸੇ ਬਿਲਕੁਲ ਫੁੱਲ ਜੰਗਲ। ਸੋ ਉਮੀਦ ਆ ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ। ਤੇ ਇਹ ਆ ਵੋਂਗੋਂਗ ਦਾ dam. Thank you video watch ਕਰਨ ਲਈ।